ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਤੋਂ। ਆਪਾਂ ਚੱਲੇ ਆ ਸ੍ਰੀ ਫਤਹਿਗੜ ਸਾਹਿਬ। ਖੜਤਾਲਾਂ ਖੜਤੂਲਾਂ ਫੜ ਲਈਆਂ, ਮੁੰਡੇ ਆ ਗਏ ਲੈਣ ਤੇ ਬਾਕੀ ਬੰਦਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਆਪਾਂ ਅੱਗੇ ਜਾ ਕੇ। ਚੱਲੀਏ ਓਏ, ਚਲੋ। ਅਸੀਂ ਆ ਗਏ ਆਪਣੀ ਲੋਕੇਸ਼ਨ ਤੇ। ਆਓ ਆਪਣੀ ਗੱਡੀ ਜਿੱਥੇ ਜਾਣਾ ਆ, ਆਪਣੀ ਸ਼ਾਪ ਆ। ਤੇ ਬਾਈ ਖਾਲਸਾ ਫਤਿਹ ਫਤਿਹ। ਹੋਰ ਪਿਆਰਿਓ, ਠੀਕ ਠਾਕ ਜੀ? ਖਲਾ ਰਿਆ ਖਲਾ ਰਿਆ, ਉਹ ਚੱਕ ਹੀ ਜਾਣਾ ਵਾ। ਹੋਰ ਬੰਡੀ ਭਾਈ, ਠੀਕ ਠਾਕ? ਰਗੜੇ ਲਾ ਲਏ ਆ ਮੁੰਡਿਆਂ ਨੇ, ਅਰਦਾਸਾਂ ਹੁੰਦਿਆ ਵਾ। ਆ ਜੁੜੀਆਂ ਤਾਰਾਂ ਭੋਲੇਨਾਥ ਨਾਲ ਓਏ ਨਹੀਂ
ਚੁੱਕ ਦੇਣਾ ਆਪਾਂ ਉੱਤੇ।
ਬਾਹ ਏ ਏ ਏ ਓ ਆ ਗਈ, ਆ ਗਈ ਆਪਣੀ ਫੁੱਲ ਹੋਣ ਲਈ। ਤਿਆਰੀ ਪੂਰੀ ਖਿੱਚੀ ਮੁੰਡਿਆਂ ਨੇ, ਤਿਆਰ ਸ਼ਿਆਰ ਹੁੰਦੇ। ਉਹ ਆ ਗਏ ਮੁੰਡੇ ਹੋਰ, ਭਾਜੀ ਹੁਣੀ ਆ ਗਏ ਆ। ਮਾਮਾ ਸੀ ਜਾਨਾ, ਇਹ ਵੀ ਇੰਪੋਰਟੈਂਟ ਕੰਮ ਹੁੰਦਾ।
ਕੀ ਹੋਇਆ?
ਕੋਈ ਨੀ।
ਸੁਧਰ ਜਾ ਪੁੱਤ, ਜੁੱਤੀਆਂ ਖਾਏਗਾ।
ਟੈਂਕੀਆਂ ਹੁੰਦੀਆਂ ਇੱਧਰ ਫੁੱਲ ਤੇ ਸਿੰਘ ਤਿਆਰ ਹੁੰਦੇ ਆ ਆਪਣੇ। ਘਾਲ ਹੋਈ ਆ ਤੇ ਆਨੰਦ ਵੱਜੇ ਪਏ ਆ ਇੱਧਰ ਪੂਰੇ ਅੱਜ।
ਹੋ ਗਈ ਫੁੱਲ ਹੋ ਗਈ ਉਹਦੇ।
ਹੋ ਗਈ, ਹੋ ਗਈ ਫੁੱਲ, ਓਕੇ ਆ।
ਹਾਂਜੀ, ਓਕੇ ਆ ਜੀ। ਅਗਲ ਵੇਲਾ ਵੀਹ ਰੁਪਈਆ ਨਾਲ ਫੁੱਲ।
ਵੀਹਾਂ ਨਾਲ ਫੁੱਲ ਜਿਹੜਾ ਪਹਿਲਾਂ ਪਾਇਆ ਉਹ ਨਹੀਂ ਦੱਸਣਾ ਨਾ ਆਪਾਂ।
ਕਰਦਾ ਜੀ ਤੁਸੀਂ ਉਹਨੂੰ ਭਾਈ ਸਾਹਿਬ?
ਕਿਉਂ ਫਿਰ?
ਇਹਨਾਂ ਨੂੰ ਹਜ਼ਾਰ ਰੁਪਏ ਸੈਂਡ ਕਰ। ਬਹੁਤ ਸੋਹਣਾ ਵੱਜਾ, ਬਸ ਉਹ ਪੇਜ ਜੇ ਕਰਨ ਵਾਲੇ ਸੈੱਟ ਥੋੜੇ ਜਿਹੇ।
ਪੇਜ ਦੱਸ ਦੱਸ ਹੈ ਉਹ ਗੱਲ ਸਹੀ।
ਮੈਂ ਕਹਿੰਦਾ ਮੈਨੂੰ ਲੱਗਦਾ ਜਿਵੇਂ ਮੈਂ ਵੀ ਬੰਦ ਕਰਿਆ।
ਤੇਰਾ ਪੱਲਾ ਵੱਡਾ ਜਾਂ ਛੋਟਾ ਕਰ ਲਈਏ।
ਨਹੀਂ ਨਹੀਂ
ਮੈਂ ਉਹਦਾ ਦਰਬਾਰ ਸਿੰਘ ਦੀ ਦੇਵੀ ਲੱਗਦੀ ਹੋਈ ਮੈਨੂੰ ਲੱਗਦਾ।
ਥੋੜੇ ਵੀ
ਨਹੀਂ ਨਹੀਂ,
ਭਾਈ ਸਾਹਿਬ ਜਾਣ ਕੇ ਬਾਟਾ ਅੱਗੇ ਅੱਡਾ ਰਸਤਾ ਜੀ।
ਹੈਲੋ ਹੈਲੋ
ਉਹ ਕਿੱਥੇ ਆ ਲਾਸ਼?
ਆਹ ਪੱਲਾ ਨਹੀਂ, ਆਹ ਪੱਲਾ ਕੱਸੇ ਗਿਆ ਨਾ,
ਹੈਲੋ।
ਇੱਥੇ ਉਹ ਇੱਧਰ ਇੱਕ
ਓਕੇ ਰਿਪੋਰਟ ਹੋਣਾ ਇੱਥੋਂ ਢਿੱਲਾ ਨਾ।
ਉਹ ਲੱਖੂ ਨਾ ਹੀ ਬੋਲ ਚੰਗਾ ਹੀ, ਨਾ ਹੀ ਬੋਲ।
ਫੜਾ ਦੇ ਬਾਕੀਆਂ ਪੜਤਾਲ ਕਰ।
ਲੱਖੂ ਤੇਰੇ ਨਾਲ ਜੀ ਕਰਦਾ ਵੀ ਮੌਰਾਂ ਦੇ ਵਿੱਚ ਹੀ ਰੱਖੀ ਜਾਵਾਂ ਇਹੋ ਚਿਮਟਾ ਹੀ।
ਬਸ ਆਹੋ ਚਿਮਟਾ ਹੀ।
ਯਾ ਆ ਜਾ ਤੂੰ ਮੇਰੇ ਇੱਧਰ।
ਚਲੋ ਭਰਾਵਾ, ਕੰਮ ਤੇ ਵੀ ਚਾਰ ਵਜੇ ਦਾ ਕੰਮ ਤੇ ਲਾਲੀ ਲਾਲੀ ਕਰੀ ਜਾਂਦਾ, ਹੁਣ ਵੀ ਲਾਲੀ ਲਾਲੀ ਕਰੀ ਜਾਂਦਾ। ਮੁੰਡਾ ਵਾ ਤੂੰ।
ਤੇ ਬਹੂਗਾ ਆਪਣੇ ਨਾਲ ਅੱਗੇ ਬਹੂਗਾ।
ਮੈਂ ਆਪਣੇ ਭਰਾ ਤੋਂ
ਓਏ ਦੋ ਮਿੰਟ ਓਏ ਮਾਰ।
ਬੜੀ ਬੇ ਪਹਿਲਾਂ ਮੇਰੀ ਗੱਲ ਸੁਣ ਦੀ।
ਲਾਲੀ ਕਿੱਥੇ?
ਨਹੀਂ ਨਹੀਂ, ਮੇਰੀ ਗੱਲ ਨਹੀਂ।
ਲਾਲੀ ਓਏ ਜੇ
ਇਹਨੂੰ ਸਵੇਰ ਦੀ ਲਾਲੀ ਲਾਲੀ ਲਾਈ, ਕੀ ਗੱਲ ਆ
ਯਾਰ ਆਪਣਾ ਭਰਾ ਵਾ। ਉਹ ਉਹ ਸਾਰਾ ਕੁਝ ਰਿਕਾਰਡ ਕਰੀ ਜਾਈ, ਜਿਹੜੀਆਂ ਮੈਂ ਗੱਲਾਂ ਕੀਤੀਆਂ ਲਾਲੀ
ਓਏ ਓਏ, ਤੈਨੂੰ ਮੈਂ ਸਹੀ ਗੱਲ ਕਹਾਂ, ਤੈਨੂੰ ਮੈਂ ਰੌਲਾ ਪਤਾ ਕੀ ਆ?
ਅਸੀਂ ਕੌਣ ਆ?
ਬਾਰੇ।
ਦੱਸ ਦੇਣਾ, ਦੱਸ ਦੇਣਾ ਸੀ।
ਅਸੀਂ ਆ ਸਾਰੇ
ਮੈਂ ਤੈਨੂੰ ਦੱਸਦਾ, ਓਏ ਤੈਨੂੰ ਦੱਸਦਾ ਰੌਲਾ ਕੀ ਹੈ।
ਤੁਸੀਂ ਜਾਣ ਜੇ ਆਪਣੀ।
ਇਹਦਾ?
ਹੁਣ ਗੱਲ ਪਤਾ ਕੀ ਹੈ?
ਤੇਲ ਬੋਰੀ।
ਓਏ ਮੇਰੀ ਜਾਨ।
ਇਹਨੂੰ ਪਤਾ ਵੀ ਉਹਦੇ ਉਹਨੂੰ ਕਹਿਣਾ ਕੁਛ ਨਹੀਂ ਇਹਨਾਂ ਨੇ, ਉਹ ਲਾਗੇ ਹੋਊ, ਮੇਰੀ ਨਾ ਹੋਊਗੀ।
ਹਾਂ,
ਓਏ ਉਹਨੇ ਇਹਦੀ ਜ਼ਿਆਦੀ ਕਰਨੀ ਆ, ਉਹਨੇ ਆ ਕੇ ਇਹਦੀ ਜ਼ਿਆਦੀ ਕਰਨੀ ਆ।
ਬਾਬਾ ਜੀ, ਜਿਹੜੀ ਤੇਰੀ ਜਾਇਜ਼ ਆ ਉਹ ਜਾਇਜ਼ ਆ। ਉਹਨੇ ਉਹ ਤੇ ਕਰਨੀ ਆ ਨਾ, ਉਹ ਤੇ ਦੱਸਾਂਗੇ ਨਾ ਵੀ ਉਹਨੂੰ
ਮਜ਼ਾ ਕਿੱਥੇ ਚੜਨ ਦਿਆ? ਵਾਹਿਗੁਰੂ
ਵਾਹਿਗੁਰੂ ਜੀ।
ਵੀ ਲੇਟ ਕਿੱਦਾਂ ਹੋਇਆ।
ਡਰਾਈਵਰ ਸਾਹਿਬ।
ਗੋਡੇ ਹੱਥ ਹੀ ਲਾ ਗਿਆ। ਚੱਲ ਥੱਲੇ ਉਤਰ ਕੇ
ਗਰਮੀ ਲੱਗਣ ਲੱਗ ਪਈ ਕਹਿੰਦੇ
ਸਿੰਘ ਸਾਹਿਬ।
ਗੋਡਾ ਘੁੱਟ ਜਾ ਕੇ ਥੱਲੇ।
ਸ਼ਾਨਾਂ ਨੂੰ ਭਾਵੇ ਮਾਤਾ ਸਾਹਿਬ ਕੌਰ ਦੇ ਵਾਰ ਭਾਵੇ। ਸਤਿ ਸ੍ਰੀ ਅਕਾਲ।
ਵੀਰ ਹੋਰ ਆ ਗਿਆ, ਮੇਨ ਬੰਦਾ ਆ ਗਿਆ ਹੁਣ। ਇੱਧਰ ਵਾਹਿਗੁਰੂ।
ਤੇ ਗੁਰੂ ਨਾਲ ਉੱਠਦੇ ਨੇ ਸਾਰੇ ਪੀਣ ਵਾਲੇ ਆ। ਤੇ ਲੋਕੇਸ਼ਨ ਲੋਕੇਸ਼ਨ ਪਾਓ ਵੀ ਉਹਨਾਂ ਨੂੰ।
ਲੋਕੇਸ਼ਨ ਵਾਧੂ ਆਪਣੇ ਕੋਲ ਫ੍ਰੀ ਲੋਕੇਸ਼ਨ ਹੋਣੀ।
ਦੋਨੇ ਸਿੰਘ ਛਕਣ ਵਾਲੇ ਆ।
ਕਈ ਪੈਸਿਆਂ ਵਾਲੀਆਂ ਲਾਉਂਦੇ, ਦਸ ਹਜ਼ਾਰ ਰੁਪਇਆ ਲੋਕੇਸ਼ਨ ਦਾ ਦਿੰਦੇ ਆ।
ਝੋਲਰੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਝੋਲਰੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਝੋਲਰੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਵਾਹਿਗੁਰੂ ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ। ਕਬੂ ਨਾ ਛੱਡੈ ਖੇਤ, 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 ਕਬੂ ਨਾ ਛੱਡੈ ਖੇਤ। ਦੋਹਰਾ ਸਗਲ ਦੁਆਰ ਕੋ ਛੱਡ ਕੇ ਦੋਰਾ ਸਗਲ ਦੁਆਰ ਕੋ ਛੱਡ ਕੇ ਵਾਹਿਗੁਰੂ ਗਿਆ ਤੁਹਾਰ ਦੁਆਰ। ਵਾਹਿਗੁਰੂ ਬਾਏ ਗਏ ਕੀ ਲਾਜ ਅਸ, ਵਾਹਿਗੁਰੂ ਬਾਏ ਗਏ ਕੀ ਲਾਜ ਅਸ। ਵਾਹਿਗੁਰੂ ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ, ਵਾਹਿਗੁਰੂ ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰੇ, ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ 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 ਵਾਹਿਗੁਰੂ।
ਕੋਈ ਨਾ ਸਬਜ਼ੀ ਆ ਜੂਗੀ, ਕੀ ਹੋ ਗਿਆ। ਅਸੀਂ ਰੁਕੇ ਆ ਢਲਵਾਂ ਟੋਲ ਤੇ ਪ੍ਰਸ਼ਾਦਾ ਛਕਣ ਲਈ, ਬਾਕੀ ਵੀਰ ਆਉਂਦੇ ਆ, ਅਸੀਂ ਬਹਿ ਗਏ ਆ।
ਦੱਸੋ ਨਾ, ਨਹੀਂ ਫਸਟ ਪਹਿਲੇ ਨੰਬਰ ਤੇ ਆ ਗਏ ਆ।
ਪਹਿਲੇ ਪਹਿਲੇ ਨੰਬਰ ਤੇ ਆਏ ਅਸੀਂ। ਓਕੇ ਆ ਨਾ? ਨਾਲ ਮੈਕਡੋਨਲਡ ਵੀ ਆ, ਖਵਾਉਣਾ ਨਾ ਹੁਣ।
ਹਾਂ, ਅਸੀਂ ਕਹਾਂਗੇ ਵੀ ਸਟਾਫ ਨਾਲ ਦੱਸਿਆ ਕਰੋ ਸਾਰੀਆਂ ਗੱਲਾਂ।
ਬਸ ਓਕੇ ਜੀ। ਪ੍ਰਸ਼ਾਦਾ ਪ੍ਰਸ਼ੂਦਾ ਛਕ ਕੇ ਮੁੰਡਿਆਂ ਨੇ ਲੁੱਟ ਮੁੰਡੇ ਨੇ ਲੁੱਟ ਲਈ ਸੇਵਾ ਅੱਜ। ਸੇਵਾ ਲੁੱਟੀ ਨਾ, ਆਰਡਰ ਕਰਾ ਹੀ ਦਿੱਤਾ ਵੀਰ ਨੇ, ਤਿੰਨ ਚਾਰ ਸੌ ਲਾ ਹੀ ਦਿੱਤਾ। ਲੱਖੂ ਨਹੀਂ ਲੱਭਣ ਦੇਣੇ ਆਪਾਂ ਨੂੰ।
ਹਾਂਜੀ, ਆਹੋ, ਉਹ ਤੇ ਪਤਾ।
ਅਸੀਂ ਚੋਰੀ ਆਏ ਚੋਰੀ ਵੀਰ ਜੀ, ਪਰ ਸਨੇਕ ਸਾਡਾ ਇੱਕ ਲੱਭਣ ਦਿਆ ਨੂੰ,
ਓਏ ਏਦਾਂ ਨਹੀਂ।
ਮੈਨੂੰ ਲੱਗਦਾ ਬਾਹਰ ਹੀ ਆ ਕਿਤੇ, ਖਾ ਪੀ ਕੇ ਨਿਕਲੀ ਹੋਣਾ ਛੇਤੀ।
ਨਹੀਂ ਨਹੀਂ, ਚੱਲੀ ਲਿਆ ਮਾਰ।
ਅਸੀਂ ਆ ਗਏ ਬਾਹਰ ਮੈਕਡੋਨਲਡ ਤੋਂ ਤੇ ਸਾਨੂੰ ਸਾਡਾ ਮੁੰਡਾ ਇੱਕ ਲੱਭਣ ਦਿਆ। ਓਏ, ਉਹ ਕਿੱਧਰ ਗਿਆ ਵਾ?
ਹੈਂ, ਢਾਬੇ 'ਚ ਇੱਧਰ ਹੀ ਢਾਬਾ ਕਹਿੰਦੇ ਕੋਈ ਹਣੀ।
ਇਹ ਕਿੱਧਰ ਗਿਆ ਉਹ? ਆਇਆ ਅੰਦਰ ਬੋਤਲਾਂ ਵਾਲਾ ਵੰਡਣ ਦੇ ਲੱਗਦਾ। ਹੁਣ ਵੀਰ ਹੋਣੀ ਆ ਗਏ ਆ, ਸਾਰੇ ਵੀਰ ਚਾਹ ਛਕਣ ਦੇ ਆ,
ਉਹਨਾਂ ਨੂੰ ਅੰਦਰ ਕਰ ਲਈਏ ਥੋੜਾ ਟਾਈਮ।
ਚਾਹ ਵੀ ਛਕਣ ਦੇ।
ਦੇਖੋ, ਉਹਨਾਂ ਨੂੰ ਪੁੱਛੋ ਕੰਫਰਟ ਜੇ ਨਹੀਂ। ਹਾਂ, ਇਹ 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 ਪੁੱਛੋ।
ਆਹ ਟੋਲ ਆ ਅੱਜ ਤਾਂ ਸਾਰੀਆਂ ਫਰੈਂਚਾਈਜ਼ ਅੱਗੇ, ਪਰ ਇੱਥੇ ਸਾਡੇ ਤੋਂ ਕਿੱਥੇ ਜਾ ਜਾਣਾ ਵਾ। ਗਗਨ ਓਏ, ਉਹ ਖਵਾ ਦੇ ਉਹ ਜਿਹੜਾ ਉਹ ਐਮ ਆ।
ਜੋ ਕਹੋਗੇ ਖਵਾ ਦਾਂਗੇ, ਟੈਨਸ਼ਨ ਨਾ ਲੈ।
ਆਏ ਆਹੋ ਗੱਲ ਚਾਹੀਦੀ ਪਰ
ਬਸ ਨਾ ਆਪਾਂ ਤੁਰਨ ਲੱਗੇ।
ਬਸ ਬਸ। ਹੁਣ ਵੀਰ ਜੀ ਇਹਨੂੰ ਕੀ ਦੱਸੀ, ਅਸੀਂ ਪਹਿਲਾਂ ਹੀ ਖਾ ਆਏ ਆ ਨਾ। ਉਹ ਵੱਡੇ ਵੀਰ ਨੇ ਪਹਿਲਾਂ ਹੀ ਆਨੰਦ ਮਨਾਤੇ ਆ। ਹੁਣ ਨੈਕਸਟ ਸਟਾਪ ਆ ਗਿਆ, ਹਵੇਲੀ ਆ ਗਈ ਆ ਜਲੰਧਰ ਵਾਲੀ ਹਵੇਲੀ।
ਇੱਧਰ ਵੇ ਲੱਤ ਜਗਤਾਰ ਦੀ ਤੇ ਮੇਰੀ ਐ ਲੱਤ ਫਸੀ। ਆਹ ਵੇਖਦਾ, ਉਹ ਵੇ, ਉਹ ਵੇਖ।
ਆਹੋ, ਆ ਗਿਆ ਮੋਰਿਓ।
ਵੀ ਟਿਕਾਓ ਸਾਡੀ ਵੀ ਗੱਡੀ। ਓਕੇ ਆ। ਅਸੀਂ ਰੁਕੇ ਹਵੇਲੀ। ਆਓ ਬਾਕੀ ਆਪਣੇ ਸੱਜਣ ਪੀਂਦੇ ਆ ਚਾਹ ਚੂ, ਅਸੀਂ ਕਰਾ ਲਿਆ ਜੂਸ। ਲਓ ਵੀਰ ਜੀ। No, I have no problem. Okay ਆ। ਕਿੱਧਰ ਆ ਗਏ ਵੀਰ ਜੀ?
ਤੁਸੀਂ ਪਿੱਛੇ ਲੱਗਦੇ ਜੇ।
ਭਾਜੀ, ਕਿੱਥੇ ਆ ਗਏ ਆ? ਬੰਟੀ ਵੀਰ, ਇੱਕ ਬੰਦੇ ਕਰਕੇ ਸਾਰਾ ਸਫ਼ਰ ਖਰਾਬ ਹੋਣਾ।
ਮੈਂ ਤੁਸੀਂ ਪਿੱਛੇ ਲੱਗਦੇ ਜੇ, ਤੁਸੀਂ ਜਵਾਬ ਦਿੱਤਾ ਹੋਣਾ ਤੇ।
ਆਹੋ, ਇਹ ਜਵਾਬ ਨਹੀਂ ਦਿੰਦੇ ਇਹਨਾਂ ਪਿੱਛੇ ਕਰਕੇ ਉਹ।
ਸਾਰੇ ਕਹਿਣ ਨਹੀਂ ਜਾਣਾ, ਨਹੀਂ ਜਾਣਾ, ਇਕੱਲੇ
ਗੱਡੀ ਤੇਰੀ ਬਾਤ ਜਵਾਬ ਦੇ ਦਿੰਦਾ ਕਿ ਅੰਦਰ ਨਹੀਂ ਜਾਣੀ
ਆਹੋ, ਉਹ
ਮੰਨੇ ਜੇ।
ਸ਼ਹਿਰ।
ਬੰਦੇ ਕਰਕੇ ਅਸੀਂ ਸਾਰਾ ਲੁਧਿਆਣਾ ਸ਼ਹਿਰ ਵੜ ਗਏ ਆ, ਕਿੱਥੇ
ਬਥੇਰਾ ਜ਼ੋਰ ਲਾਇਆ ਉਦੋਂ ਦਾ ਕੋਈ ਬੋਲਿਆ
ਆ ਭਾਜੀ
ਬਾਹਰੋਂ ਬਾਹਰ ਜਾਣਾ ਹੈ।
ਨਹੀਂ
ਫਾਲਤੂ ਵੇਖੋ, ਫਾਲਤੂ ਕਿੰਨਾ ਸਫ਼ਰ ਪਿਆ ਵਾ, ਪੰਦਰਾਂ ਕਿਲੋਮੀਟਰ ਖਰਾਬ ਕੀਤਾ ਬੰਦੇ ਨੇ।
ਆਹ ਬੰਦੇ ਕਰਕੇ ਆੜਾ ਸ਼ਹਿਰ ਦੇ ਅੰਦਰ ਵੜੇ ਆ ਪੂਰਾ।
ਇਹਦਾ ਮੂੰਹ ਵੇਖਿਓ ਗਾੜੀ ਇੱਕ ਵਾਰੀ, ਇਹਦਾ ਮੂੰਹ ਐ ਨੂੰ ਕਰਾ।
ਆਹੋ, ਪਤਾ ਨਹੀਂ ਕੀ ਕੰਮ ਨੂੰ ਆਇਆ ਵਾਲੇ,
ਲੱਖੂ ਓਏ, ਓ ਲੱਖੂ, ਆ ਮੂੰਹ ਵੇਖੋ ਇਹਦਾ।
ਪਤਾ ਨਹੀਂ ਕੀ ਕੰਮ ਨੂੰ ਆਇਆ ਵਾਲੇ।
ਕੀ ਇਸੇ ਰੋਡ ਤੇ ਆ ਯਾਰ।
ਕੋਈ ਚੱਕਰ ਚੁੱਕਰ ਹੀ ਕੋਈ ਯੂਨੀਵਰਸਿਟੀ ਦਾ ਸ਼ਾਇਦ।
ਡੰਡਿਆ।
औरत का चक्कर बाबू भैया, औरत का चक्कर बहुत।
ਆ ਰੋਕ ਰੋਕ ਰੋਕ।
ਲੱਕੂ ਲੱਕੂ ਦੇ ਜੀ ਕਰਦਾ ਭਾਵੇਂ ਇੱਥੋਂ ਰੇੜਦਾ ਜਾਵੇ।
ਆਏ ਹਾਂਜੀ ਮਿੱਤਰੋ, ਟਾਈਮ ਵੱਜ ਗਿਆ ਦੋ, ਅਸੀਂ ਪਹੁੰਚ ਗਏ ਆ। ਆਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਹੋ ਗਏ ਆ। ਗੱਡੀ ਲਾਤੀ ਪਾਰਕਿੰਗ 'ਚ, ਹੁਣ ਚੱਲੇ ਆ ਦਰਸ਼ਨ ਕਰਨ। ਕੀ ਹਾਲ ਆ? ਕੀ ਹੋਇਆ ਵਾ? ਮੂੰਹ ਮਾਂ ਬੰਨਿਆ ਵਾ, ਨੀਂਦ ਨਹੀਂ ਪੂਰੀ ਹੋਈ ਲੱਗਦਾ।
ਕੁਛ ਨਹੀਂ, ਕੁਛ ਨਹੀਂ ਹੋਇਆ। ਹਾਲ
ਹਾਂ।
ਹਾਂਜੀ ਪਿਆਰਿਓ, ਕਹਿੰਦੇ ਕਿ ਪਹੁੰਚ ਗਏ ਗਏ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਦਰਸ਼ਨ ਮੇਲੇ ਕਰਾਂਗੇ ਤੇ
ਹਾਂਜੀ, ਠੀਕ ਹੈ, ਪਹੁੰਚ ਗਏ। ਹਾਂ, ਪੈਸੇ ਪਵਾਏ ਗਏ ਨਾ ਕਿਸੇ ਦੇ? ਨੀਂਦ ਨਹੀਂ ਪੂਰੀ ਹੋਈ ਆ ਵੇਲਾ ਦੀ।
ਨੀਂਦ ਨਹੀਂ ਪੂਰੀ ਹੋਈ ਵੀਰਾਂ ਦੀ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਪੂਰੀ ਗੱਲ ਹੀ ਹੈ ਨਾ ਪੱਤਰਕਾਰ ਸਾਹਿਬ ਬਿੱਟੂ।
ਕਿੱਥੇ ਕਹਿੰਦਾ ਤੇਰੇ ਤੋਂ ਨਕਸ਼ਾ ਲੱਭ ਲਈ, ਕਹਿੰਦਾ ਮੈਂ ਲੈ ਕੇ ਆਂਦਾ, ਕਹਿੰਦਾ ਤੇਰੇ ਤੋਂ ਨਕਸ਼ਾ।
ਅਸੀਂ ਆਨੇ ਆ ਦਰਬਾਰ ਤੇ, ਰਾਹ ਭੁੱਲ ਗਏ ਆ, ਪੈਲੀਆਂ ਪੈਲੀ ਹੋਣਾ ਵਿਆਹ ਵੀਰ ਹੁਣ। ਸਾਰੇ
ਉਧਰ ਪੈਲੀ ਗਿੱਲੀ ਵੇਖੀ, ਪੈਰ ਪਾਤਾ
ਇਸ ਤਰ੍ਹਾਂ ਤੇ ਕਰੋਨਾ ਚ ਨਹੀਂ ਹੁੰਦੇ।
ਪੈਲੀ ਗਿੱਲੀ।
ਇਹ ਫੀਲਿੰਗ ਲੈਣ ਦੇ ਪੁਰਾਣੇ ਜ਼ਮਾਨੇ।
ਉਹ ਪੈਲੀਆਂ ਚ ਹੁੰਦੇ ਹੁੰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ। ਬਾਬਾ ਜੀ, ਸਟੇਸ਼ਨ ਤੇ ਆ ਗਏ ਆ। ਪਤਾ ਨਹੀਂ ਪਤਾ ਨਹੀਂ ਕਿੱਧਰ ਆ ਗਏ, ਪਤਾ ਨਹੀਂ ਲੱਗਾ। ਜਿੱਦਾਂ ਉਹ ਕੋਲੰਬੀਆ ਜੰਗਲਾਂ ਫਸ ਜਾਂਦੇ ਮੁੰਡੇ, ਏਦਾਂ ਹੀ ਫਸ ਗਏ ਅਸੀਂ। ਅਸੀਂ ਆਏ ਆ ਆ ਗੁਰਦੁਆਰੇ, ਅਸੀਂ ਦਰਸ਼ਨ ਕਰ ਲਏ ਆ।
ਅਸੀਂ ਚੱਲੇ ਆ ਜੋਤੀ ਸਰੂਪ ਸਾਹਿਬ, ਬਹੁਤ ਜਾਮ ਲੱਗਾ ਹੈ ਰਾਹ 'ਚ।
ਇਹ ਆਣੀ ਚਾਹੀਦੀ ਬੋੜੀ ਜਾਮ ਤੇ ਇਹੋ ਆਉਣੀ ਫਿਰ।
ਉਹਨਾਂ ਵਾਸਤੇ ਆ ਮੈਂ।
ਚਲੋ ਯਾਰ, ਆ ਜਾਓ ਜੀ।
ਚਲੋ ਯਾਰ, ਬਹੁਤ ਦੂਰ ਦੂਰ ਤੱਕ ਜਾਮ ਹੈ।
ਲੋ ਖਾਲਸਾ ਜੀ, ਆਪਾਂ ਪਹੁੰਚ ਗਏ ਆ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ।
ਕਿੱਥੋਂ ਵੀਰ ਜੀ, ਕਿਹੜਾ ਪਿੰਡ ਆ? ਹਾਂਜੀ ਠੀਕ ਆ ਵੀਰ ਜੀ। ਹਾਂਜੀ, ਇਹ ਬਾਬਾ ਜੀ ਚੈਨਲ ਤੁਹਾਨੂੰ ਦੱਸ ਦਿੰਦੇ, ਲਿਆਓ ਫੋਨ ਕੱਢੋ, ਲਾ ਲਓ ਜੈਕਾਰਾ ਲਾ ਦੋ। ਕਾਲ ਮਿਲਦੇ ਆ ਵੀਰ ਜੀ।
ਉਹ ਬਿਮਾਰ ਹੋ ਸਾਲਾ ਘਰੇ ਜਾ ਕੇ ਘਰ ਨੂੰ
ਬਹੁਤ ਜ਼ਿਆਦਾ ਭੀੜ ਆ।
ਇਹਨੇ ਰੀਲ ਬਣਾਉਣੀ ਘੈਂਟ,
ਰੀਲ ਨਹੀਂ ਪਾਉਣੀ ਯਾਰ, ਤੈਨੂੰ ਕਿੰਨੀ ਵਾਰੀ ਦੱਸੀਏ, ਰੀਲ ਰੂਲ ਨਹੀਂ ਪਾਈਦੀ ਆਪਾਂ।
ਇਹਨੇ ਰੀਲ ਬਣਾਉਣੀ ਘੈਂਟ।
ਆ ਰਾਮਾ ਰੋੜਿਆ
ਹਾਂਜੀ।
ਭੀੜ ਬਹੁਤ ਜ਼ਿਆਦੀ ਆ ਸਾਈਡ। ਅਸੀਂ ਆ ਗਏ ਆ ਇੰਜੀਨੀਅਰਿੰਗ ਕਾਲਜ ਆ ਗਏ ਆ ਵੀਰ ਜੀ, ਬਾਬਾ ਬੰਦਾ ਸਿੰਘ ਬਹਾਦਰ। ਪਤਾ ਨਹੀਂ ਕੀ ਕੰਮ ਉਹਨਾਂ ਨੂੰ ਇਸ। ਉਹ ਇੱਥੇ ਕੀ ਕਰਨਾ ਵੇ ਗੁਰੂਆ, ਇੱਥੇ ਕੀ ਆ?
ਵੇਲਾ ਇੰਨਾ ਗੱਲਾਂ ਖੜੋ ਮੇਰੇ ਤੋਂ।
ਸੰਗਤ ਆ ਗਈ ਆ ਚਾਹ ਪਕੌੜਿਆਂ ਲੰਗਰ ਛਕਣ।
ਚਾਹ ਰਹੀ।
ਆ ਵੇਲਾ ਲੱਖੂ ਵੇਲਾ।
ਲਵਲੀ ਬਣ ਗਏ ਸਾਰੇ, ਲਵਲੀ ਬਣ ਗਏ। ਲਵਲੀ ਲਈ ਕੱਢਿਆ ਕੈਮਰਾ ਪਰ।
ਹਾਂ, ਅਸੀਂ ਕਰ ਲਿਆ ਦਰਸ਼ਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ, ਹੁਣ ਚੱਲੇ ਅਸੀਂ। ਹੋਰ ਬੰਟੀ ਵੀਰ ਜੀ ਚੱਲ ਗਏ? ਅੱਧੇ ਮੁੰਡੇ ਭੱਜ ਗਏ ਆ, ਸੌਣ ਚੱਲ ਗਏ।
ਅੱਧੇ ਚਲ ਗਏ ਆ ਬਈ, ਹੁਣ ਆਪਾਂ ਦਰਸ਼ਨ ਕਰਨੇ ਠੰਡੇ ਬੁਰਜ।
ਆਪਾਂ ਆਪਾਂ ਨੀ ਢਿੱਲੇ ਪੈਣਾ, ਚੱਲੀਏ ਆਪਾਂ ਅੱਗੇ। ਹਾਂਜੀ ਹਾਂਜੀ, ਚੱਲੀਏ ਵੀਰ ਜੀ ਆਪਾਂ, ਚਲੋ ਚਲੋ।
ਰੋਡ ਲੱਭਣ ਨੇ ਲੱਭਣ ਨਹੀਂ ਦਿਆ।
ਭਾਈ ਸਾਹਿਬ, ਤੁਸੀਂ ਇੱਧਰ ਦੀ ਕਹਿੰਦੇ ਨਹੀਂ ਵੀ ਸੌਖਾ।
ਬਾਬਾ ਜੀ, ਔਖਾ ਇੱਧਰ ਦੀ।
ਮੈਨੂੰ ਤਾਂ ਨਹੀਂ ਲੱਗਦਾ ਬਾਬਾ ਜੀ ਤੁਹਾਡਾ।
ਇਹ ਤਾਂ ਸਭ ਤੋਂ ਔਖਾ ਲੱਗਾ।
ਉਹ ਬੱਲੇ ਭਾਲੂ। ਇਹ ਬਸ ਆਪਣੀ ਲਿਖਤੀ ਕਰਾਉਣ ਵਾਲੀ ਲੈ ਲਈ, ਇਹ ਮੈਂ ਗੋਦ ਲੈ ਲਿਆ ਵਾ। ਇਹ ਮੁੰਡਾ ਮੈਂ ਨਾ ਬਸ ਉੱਥੇ ਕਚਹਿਰੀ ਲਿਖਤੀ ਕਰਾਉਣੀ ਕੱਕੜ ਕੋ।
ਇਹਦੇ ਘਰ ਲੱਤੀ ਦੀ ਰਹਿ ਗਏ ਫਾਰਮ।
ਹਾਂ, ਨਤੀ ਦੀ ਫਾਰਮ।
ਓ ਹੋ ਹੋ, ਆਨੰਦ ਵੱਜੇ ਹੋਏ ਆ। ਕੀ ਆ? ਕੀ ਪਤਾ ਐ ਆਨੰਦ ਵੱਜੇ ਹੋਇਆ ਐ ਕਿਰਪਾ ਮੂਲੀ।
ਕਿਹੜੇ ਪ੍ਰਸਾਦੇ ਆ?
ਮੁੰਡਿਆਂ ਨੇ ਇਸ਼ਨਾਨ ਇਸ਼ਨੂਨ ਕਰ ਲਿਆ ਸਾਰੇ, ਹੁਣ ਖਿੱਚਣ ਦੇ ਫੋਟੋਆਂ। ਆ ਵੀਰ ਲਾਲੀ ਬਣਾਉਂਦਾ ਗਟਰੋਂ ਕਾ ਖਿਲਾੜੀ, ਅੱਗੋਂ ਨਹੀਂ ਆਉਂਦਾ ਸਾਈਡ ਤੇ। ਟ੍ਰੇਨ ਹੋ ਗਈ, ਆ ਗਈ ਆ। ਗੁਰੂਆ, ਕਿੱਦਾਂ ਦੇ ਮੁੰਡੇ ਆ? ਆ ਇਹ ਟੌਰ ਟੂਰ ਦੀ ਓਕੇ ਅੱਜ ਟੌਰ ਪੱਕਾ।
ਹਾਂਜੀ ਸਰ, ਉਹ ਟਪੱਕਾ ਕੀ ਹੁੰਦਾ ਵਾ? ਪੱਕਾ ਕੀ ਹੋਇਆ? ਟੋਰ ਚੱਲ ਹੋ ਗਈ, ਟਪੱਕਾ ਕੀ ਹੋਇਆ ਓਏ? ਆਪਣੇ ਵਾਲੇ ਖਾ ਕੇ।
ਆ ਵੀਰ ਇੱਧਰ ਫੱਬਦਾ ਕਿ ਨਾ ਵੀਰ
ਇਹ ਕੌਣ ਹੈ ਪ੍ਰੇਮ ਢਿੱਲੋਂ ਦਾ?
ਬਾਡੀਗਾਰਡ।
ਕਿੱਥੇ ਫੋਟੋਆਂ ਕਰਾਈ ਜਾਂਦੇ ਲਾਲੀ?
ਮੇਰਾ ਸ਼ੂਟ ਕਰੀ ਜਾਂਦਾ, ਕੀ ਗੱਲ ਆ? ਬਹੁਤ ਜ਼ਿਆਦਾ ਸੰਗਤ ਨਾ ਵੀਰ ਜੀ, ਮੈਂ ਆਨੰਦ ਵੱਜੇ ਪਏ ਆ ਪੂਰੇ।
ਜੀਆਂ ਦੇ ਜਗਾਰੇ ਬੁਲਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਰ ਜੀ ਅਸੀਂ ਤੁਰ ਪਏ ਆ ਸਾਰੇ ਜਣੇ, ਅਸੀਂ ਚੱਲੇ ਆ ਅੱਗੇ ਚਮਕੌਰ ਸਾਹਿਬ ਜਾਣਾ। ਬਾਬਾ ਜੀ ਆਹੋ, ਚਮਕੌਰ ਸਾਹਿਬ। ਨੀਂਦ ਆਉਂਦੀ ਤੁਹਾਨੂੰ? ਲੱਕੂ ਕੰਮ ਕੁਮ ਕਰਨ ਦਾ ਬੜਾ ਸਟ੍ਰੈਸ ਹੀ ਬੜਾ ਲੱਕੂ। ਉਹ ਬਾਕੀ ਤੁਹਾਨੂੰ ਆਪਣੇ ਅੱਗੇ ਦਿੰਦੇ ਰਹਿੰਦੇ ਆ। ਹਾਂਜੀ, ਅਸੀਂ ਆ ਗਏ ਹਾਂ ਸ਼੍ਰੀ ਚਮਕੌਰ ਸਾਹਿਬ। ਅਸੀਂ ਮੱਥਾ ਟੇਕ ਆਏ ਹਾਂ, ਬਾਕੀ ਵੀਰ ਗਏ ਆ ਟੇਕਣ, ਅਸੀਂ ਆਣ ਕੇ ਬਹਿ ਗਏ ਹਾਂ। ਅੰਦਰ ਦਾ ਸ਼ਾਟ ਲਿਆ ਨਹੀਂ ਗਿਆ ਆਪਣੇ ਤੋਂ, ਉਹਦੇ ਲਈ ਮਾਫ ਕਰਿਓ ਸਾਨੂੰ। ਭੀੜ ਬੜੀ, ਨਾਲੇ ਚਾਰਜਰ ਲੋ ਸੀ। ਹੁਣ ਆਪਾਂ ਲਾਇਆ ਚਾਰਜਰ ਲਾਇਆ, ਬਾਕੀ ਦੇ ਅਪਡੇਟ ਤੁਹਾਨੂੰ ਦਿੰਦੇ ਆ। ਅਸੀਂ ਆ ਗਏ ਆ ਟਿੱਕੀ ਖਾਣ, ਦੇਸੀ ਘਿਓ ਵਾਲੀ ਟਿੱਕੀ। ਹੋਰ ਬਾਬਾ ਜੀ, ਟਿੱਕੀ ਛਕਣੀ? ਟਿੱਕੀ
ਅੱਜ ਕੀ ਖਾਣ ਲੱਗੇ ਅੱਜ? ਅੱਜ ਦੇਸੀ ਘਿਓ ਵਾਲੀਆਂ ਟਿੱਕੀਆਂ ਖਾਣ
ਗਰਮਾ ਦਮ ਤਿੱਤੀ।
ਕੀ ਟਿੱਕੀ ਖਾਣ ਲੱਗੇ ਤੇ ਦੇਸੀ ਘਿਓ ਵਾਲੀਆਂ ਟਿੱਕੀਆਂ ਖਾਣ ਲੱਗੇ ਆ।
ਅਸੀਂ ਚਾਲੇ ਪਾਤੇ ਆ ਚਮਕੌਰ ਸਾਹਿਬ ਤੋਂ।
ਹਾਂਜੀ ਬਾਬਾ ਜੀ,
ਠੀਕ ਠਾਕ।
ਬਾਸ਼ੋ ਯਾਤਰਾ ਸਾਡੀ ਚਮਕੌਰ ਸਾਹਿਬ ਤੋਂ ਚੱਲ ਪਈ ਆ। ਜਿਵੇਂ ਕਿ ਭਾਈ ਸਾਹਿਬ ਭਾਈ ਲਾਲੀ ਜੀ ਸਾਡੇ ਨਾਲ, ਭਾਈ ਸਾਹਿਬ ਭਾਈ ਬੰਟੀ ਜੀ, ਜਿਨ੍ਹਾਂ ਨੂੰ ਤਿੰਦਰਪਾਲ ਜੀ ਕਹਿੰਦੇ ਨੇ, ਭਾਈ ਸਾਹਿਬ ਭਾਈ ਮੌਂਟੀ ਜੀ, ਜਿਹੜੇ ਕਿ
ਨਵੇਂ ਆਏ, ਨਵੇਂ ਐਡ ਹੋਏ, ਰਾਤ ਉਤਰ ਗਏ।
ਆ ਰਾਤ ਉਤਰ ਗਏ, ਹੁਣ ਜਵੈਨਿੰਗ ਹੋਏ ਆ।
ਪਰਲਿਆਂ ਦਾ ਕੀ ਨਾਂ ਸੀ ਜੀ?
ਉਹ ਭਾਈ ਸਾਹਿਬ ਭਾਈ ਜੋਬਨ ਜੀ ਭਾਲੂ
ਹਾਂਜੀ,
ਤੇ ਇਹ ਭਾਈ ਸਾਹਿਬ ਭਾਈ ਗਗਨ ਜੀ।
ਅਸੀਂ ਆ ਗਏ ਹਾਂ ਮੋਹਾਲੀ ਚ। ਆਹ ਚੈੱਕ ਕਰੋ ਕੀ ਆ। ਆਹ ਮਿੱਤਰੋ, ਜੁਬਲੀ ਬਾਗ ਆ ਗਏ ਆ, ਹੋਮਲੈਂਡ ਆ ਗਏ ਆ। ਹੋਮਲੈਂਡ, ਹੋਮਲੈਂਡ ਦੀਆਂ ਲਾਈਟਾਂ ਦੇ ਖਲੋਤੇ ਅਸੀਂ, ਜੁਬਲੀ ਬਾਗ ਖਲੋਤੇ ਆ।
ਆ ਚੁੱਕ ਕੇ ਖੜੋ, ਇਹਨੂੰ ਵਿਖਾਓ ਬਾਬਾ ਜੀ।
ਵੀਰ ਸਾਰੇ ਵੀਰ ਦਰਸ਼ਨ ਕਰਨ ਜਾਇਓ ਦਰਬਾਰ ਸ਼ਹੀਦਾਂ ਸਿੰਘਾਂ ਦਾ, ਬਹੁਤ ਜੰਗੀ ਪਹਿਰੇ ਵਾਲਾ, ਤੇ ਭਰਾ ਮੇਰੇ ਸਾਰੇ ਜਾਇਓ। ਤੇ ਆਪਾਂ ਹੱਲੇ ਨਾਲ ਹੀ ਬਾਬਾ ਜੀ, ਹੱਲੇ ਨਾਲ ਹੀ ਚੱਲ ਜਾਣਾ ਆਪਾਂ ਦੇਗ ਲਾਉਣ ਜੀ।
ਭਾਜੀ ਇਹ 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 ਦਰਬਾਰ ਨੂੰ ਬਹੁਤ ਮੈਂ ਤਰਸਿਆ ਵਾਂ।
ਅਸੀਂ ਆ ਗਏ ਆ ਗੁਰਦੁਆਰਾ ਸੋਹਾਣਾ ਸਾਹਿਬ ਮੋਹਾਲੀ। ਪਹੁੰਚ ਪਾਤੀ ਮੁੰਡਿਆਂ ਨੇ ਗੱਡੀ। ਇੱਥੋਂ ਮੱਥਾ ਟੇਕ ਕੇ ਚੱਲੇ ਫਿਰ ਘਰ ਨੂੰ, ਚਾਲੇ ਪਾਉਣ ਲੱਗੇ ਆ।
ਕੋਈ ਡਾਊਟ ਹੈ ਅਭੀ ਕਲੀਅਰ ਕਰ ਦੋ।
ਅਸੀਂ ਆ ਗਏ ਅਠਾਸੀ ਦੀਆਂ ਲਾਈਟਾਂ ਤੇ।
ਹਲੋ ਰੋਕੋ ਵੀਰ,
ਆ ਅੱਗੇ ਹੀਰੋ ਸੋਮ।
ਜਾਣਾ ਕਾਹਨੂੰ ਆ? ਨਾਲੇ ਗੱਡੀ ਲੈ ਜਾਂਦੇ ਨਾ ਉੱਥੇ, ਉਹਨਾਂ ਨੂੰ ਉੱਥੋਂ ਲੈ ਲੈਂਦੇ ਆ।
ਹਾਂਜੀ, ਕੀ ਚੱਕਰ ਪੈ ਗਿਆ?
ਉਹ ਪਤਾ ਨਹੀਂ ਕੀ ਕਰੀ ਜਾਂਦੇ ਯਾਰ।
ਜੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਸ੍ਰੀ ਤਰਨਤਾਰਨ ਸਾਹਿਬ। ਅੱਧੇ ਜਾਣੇ ਉਤਰ ਗਏ ਆ, ਇੱਕ ਮੁੰਡਾ ਚੰਡੀ ਚੰਡੀਗੜ੍ਹ ਹੀ ਛੱਡ ਆਏ ਸੀ। ਉਹ ਗੈਸ ਕਰੋ ਕਿਹੜਾ ਵਾ, ਕਮੈਂਟ ਬਾਕਸ 'ਚ ਦੱਸੋ ਕਿਹੜਾ ਵਾ ਮੁੰਡਾ ਛੱਡ ਆਏ ਜਿਹੜਾ। ਬਾਕੀ ਨੂਰ ਦੇ ਆ ਗਏ। ਵਲੌਗ ਦੀ ਹੋ ਗਈ ਆਪਣੀ ਸਮਾਪਤੀ। ਹਾਂ ਜੀ, ਫਤਿਹ। ਚਲੋ ਵੀ ਮਿਲਦੇ ਤੁਹਾਨੂੰ ਕਿ ਨਵੇਂ ਵਲੌਗ 'ਚ।